ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਆ ਤੇ ਅਰਦਾਸ ਆ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਆ। ਰਿਕੁਐਸਟ ਬੇਨਤੀ ਕਰਦੇ ਆ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਨੂੰ ਤਰਨਤਾਰਨ ਸਾਹਿਬ, ਬਾਈ ਹਰਚੰਦ ਕੋਲ ਪਹੁੰਚੇ ਆ। ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰਦੇ ਆ, ਐਂਡ ਤੱਕ ਬਣੇ ਰਹੋ। ਨਰਕ ਪਰਖ ਤਸੱਲੀ ਕਰਕੇ ਲੈ ਕੇ ਜਾਇਓ ਕਰੋ, ਫਰਜ਼ ਸਮਝ ਕੇ ਪੈਸੇ ਦੀ ਬਚਤ ਕਰਿਆ ਕਰੋ ਜੀ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ, ਹੋਰ ਵੀ ਕਿਸੇ ਦਾ ਫਾਇਦਾ ਆ ਜੇ, ਆਪਣੀ ਖਰੀਦਦਾਰੀ ਕਰ ਸਕੇ। ਆਓ ਕਰੀਏ ਡਿਟੇਲ ਸਾਂਝੀ ਬਾਈ ਹਰਚੰਦ ਤੋਂ ਲੈ ਕੇ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੇ?
ਵਧੀਆ, ਠੀਕ ਜੀ?
ਵਧੀਆ ਜੀ ਵਧੀਆ, ਹੋਰ ਸੁਣਾਓ?
ਓਕੇ ਰਿਪੋਰਟਾਂ?
ਵਧੀਆ ਜੀ ਵਧੀਆ, ਕਿਰਪਾ ਮਾਲਕ ਦੀ, ਚੜ੍ਹਦੀ
ਵਾਹ ਜੀ ਵਾਹ, ਚੜ੍ਹਦੀ ਕਲਾ।
ਹਾਂਜੀ ਹਾਂਜੀ
ਕਿੱਦਾਂ ਫਿਰ?
ਕਲਾ ਜੀ।
ਵਧੀਆ ਹਾਂਜੀ।
ਵਧੀਆ। ਚਲੋ, ਨਾਮ ਜੀ?
ਹਰਚੰਦ ਸਿੰਘ, ਪਿੰਡ ਸੁਰ ਸਿੰਘ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਪਿੰਡ, ਜ਼ਿਲ੍ਹਾ ਤੇ ਤਹਿਸੀਲ? ਠੀਕ, ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਸੌ ਛੇ ਪੰਜਾਹ ਦੋ ਇਕਹੱਤਰ।
ਠੀਕ ਹੈ ਜੀ, ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਠੀਕ ਆ, ਤੇ ਤਿੰਨ?
ਛੇ ਪੰਜਾਹ ਦੋ ਇਕਹੱਤਰ। ਹਾਂਜੀ, ਤਿੰਨ ਆ ਜੀ।
ਠੀਕ ਹੈ, ਵਹਿੜਾਂ।
ਰਹਿਣਾ ਜੀ।
ਵਾਹ ਜੀ ਵਾਹ, ਸੋਹਣੀਆਂ ਹਨਾ ਸਾਰੀਆਂ ਹੀ।
ਹਾਂਜੀ ਹਾਂਜੀ, ਵਧੀਆ, ਕਿਰਪਾ ਮਾਲਕ ਦੀ।
ਐਚ ਐਫ ਨਸਲ ਕ੍ਰੋਫ ਅੰਗ ਦੇ ਵਿੱਚ ਜਿਹੜੀਆਂ ਆਈਆਂ, ਥਣ ਭਾਂਡੇ ਚੰਗੇ ਤਿੰਨਾਂ ਦੇ ਸੱਜਣ ਹੋਏ।
ਹਾਂਜੀ ਹਾਂਜੀ।
ਤੇ ਕਿੰਨੇ ਕਿੰਨੇ ਦੁੱਧ ਵਾਲੀਆਂ ਭਲਾ?
ਦੁੱਧ ਵੀਰ ਜੀ ਇਹਦੇ ਥੱਲੇ ਪੰਦਰਾਂ ਕਿਲੋ ਹੋਊਗਾ, ਦੂਜਿਆਂ ਥੱਲੇ ਬਾਰਾਂ ਬਾਰਾਂ ਗਿਆਰਾਂ ਗਿਆਰਾਂ ਕਿਲੋ ਦੁੱਧ ਠੰਡਾ ਹੋਊਗਾ ਜੀ।
ਹੂੰ, ਠੀਕ ਆ।
ਜਿਹੜਾ ਇਹਦੇ ਮਗਰ ਵੱਛਾ ਵਾ।
ਇਹਦੀ ਵੱਛੀ ਮਗਰ? ਵੱਛਾ, ਵੱਛਾ ਆ ਗਿਆ ਹਨਾ।
ਹਾਂਜੀ ਹਾਂਜੀ।
ਥਣ ਬੜਾ ਸੋਹਣਾ ਲੱਗਾ।
ਥਣ ਥਣ ਸਾਰੇ ਵਧੀਆ ਹੀ ਆ, ਥਣ ਸਾਰਿਆਂ ਦੇ ਚੰਗੇ ਹੀ ਆ, ਮਈਆਂ ਵਾਲੇ ਥਣ ਆ ਜੀ।
ਹੂੰ, ਤੋਰੋ ਤੋਰਾ ਕਰਾਈਏ ਚੈੱਕ। ਸੂਆ ਬਈ ਇਹ ਚੰਦ ਕਿਣਵਾ ਆ ਗਿਆ ਹੈ?
ਸੂਆ ਤੀਜਾ ਹੋਊਗਾ, ਉਹਦੇ ਦੂਜਾ ਨਾ ਤੀਜਾ ਸੂਆ ਹੈਗਾ, ਤੀਜੇ ਤੀਜੇ ਹੋਣਗੀਆਂ ਜੀ।
ਤੀਜੇ ਤੀਜੇ ਸੂਆ ਹੀ ਹੋਣਗੇ ਹਨਾ, ਤਿੰਨ ਹੀ ਹਨਾ।
ਹਾਂ
ਲਓ ਜੀ ਸੱਜਣੋ, ਵੱਡੇ ਆ ਚੌਦਾਂ ਪੰਦਰਾਂ ਕਿਲੋ ਨਾ, ਪੰਦਰਾਂ ਕਿਲੋ ਦੁੱਧ ਆ ਜਿਹੜਾ।
ਹਾਂਜੀ, ਪੰਦਰਾਂ ਕਿਲੋ ਹੋਊਗਾ, ਚੌਦਾਂ ਕਿਲੋ ਦੀ ਗਾਰੰਟੀ ਥੱਲੇ। ਚਵਾਈ ਚੂਈ ਬੜੀ ਟੌਪ ਦੀ।
ਹੂੰ, ਬੈੜ ਚੰਗੀ ਆ। ਵਾਹ ਜੀ ਵਾਹ, ਬੋਦੀ ਵਾਲੀ ਆ ਸੱਜਣੋ। ਲਾਇਓ ਬਈ। ਵਾਹ, ਸੋਹਣੀ ਆ ਵੈੜ ਪੂਰੀ, ਰਾਜੀ ਬਾਜੀ ਆ, ਨਿੱਗਰ ਆ ਜਿੰਨੀ ਵੀ ਹੈਗੀ ਆ। ਲਓ ਜੀ,
ਚਵਾਈ ਚੂਈ ਦਾ ਬੜੀ ਲੱਗੀ ਨੂੰ ਗਾਨ ਆ, ਚਵਾਈਆਂ ਇੱਕ ਨੰਬਰ।
ਠੀਕ ਆ। ਤੇ ਰੇਟ ਕਿੰਨਾ ਕੁ ਬਾਈ ਜੀ ਰਹੂਗਾ?
ਰੇਟ ਇਹਦਾ ਜੀ ਬਵੰਜਾ ਹਜ਼ਾਰ ਰੁਪਈਆ, ਪੰਜਾਹ ਦੀ ਦੇ ਦਾਂਗੇ ਜੀ।
ਅੱਛਾ, ਪੰਜਾਹ ਦੀ ਦੇ ਦਾਂਗੇ।
ਹਾਂਜੀ।
ਠੀਕ ਹੈ,
ਆ ਚੰਗੀ, ਬਾਕੀ ਸਾਫ ਸੁਥਰੀ ਆ, ਠੰਡੀ ਠੁੰਡੀ, ਓਦਾਂ ਨਹੀਂ ਗੱਲ ਕੋਈ ਵੀ, ਜਿੱਦਾਂ ਮਰਜ਼ੀ ਬਹਿ ਜਾਓ, ਗੱਲ ਹੀ ਕੋਈ ਨਹੀਂ।
ਠੀਕ। ਹਾਂ, ਚਾਰੇ ਥਣ ਓਕੇ ਹੈ ਨਾ?
ਮੈਂ ਨਾ ਕੋਈ ਭਾਵੇਂ ਭੂਰ ਛੱਟਾ ਥਣ ਵੱਧ ਘੱਟ ਨਹੀਂ ਹੋਊਗਾ, ਕੋਈ ਗੱਲ ਸਾਫ।
ਠੀਕ ਹੈ। ਹੂੰ, ਉਹ ਬੱਚਾ ਆ ਗਿਆ ਨਾ, ਆ ਸੱਜਣੋ ਬੱਚਾ ਆ ਜਾਂਦਾ ਸੂਈ ਸਵਾਈ ਦਾ।
ਆਓ ਬੱਚਾ ਜੀ।
ਠੀਕ ਆ। ਤੇ ਆ ਆ ਇਹਨਾਂ ਦੇ ਬੱਚਾ ਨਹੀਂ ਹੈਗੇ।
ਬਾਕੀ ਇਹਨਾਂ ਦੋਵਾਂ ਦੇ ਨਹੀਂ ਬੱਚੇ ਹੈਗੇ।
ਦੁੱਧ ਕੋਲ ਕਿੰਨਾ ਹੈ ਵੈੜ ਕੋਲ?
ਇਹਦੇ ਥੱਲੇ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਹੋਊਗਾ ਜੀ।
ਤਿਆਰ।
ਹਾਂਜੀ, ਜਿਹੜਾ ਮਰਜ਼ੀ ਲੀਟਰ ਮਾਰ ਲਈ, ਇੱਥੇ ਵਾਲੀ ਗੱਲ ਆਪਦੀ ਤਸੱਲੀ ਕਰ ਲਈ ਜੀ।
ਸੂਆ ਗਿਣਵਾ ਗਈ, ਇਹ ਦੂਜਾ ਹੋਊ ਹਨਾ।
ਸੂਆ ਦੂਜਾ ਵਾ ਜੀ। ਹਾਂਜੀ।
ਤੋਰਾ ਕਰਵਾ ਦੇ ਮੇਰਾ ਭਰਾ ਚੈੱਕ। ਥਣ ਬੜਾ ਸੋਹਣਾ ਲੱਗਾ ਹੁੰਦੇ ਆਪਣੀ
ਥਾਂ ਥੁਣ ਵੀ ਠੰਡੀ ਠਾਰ ਹੈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਬਰਫੀ ਲਾਈ ਜੀ।
ਮੈਂ ਤਾਂ ਸਾਰੀਆਂ ਠੰਡੀਆਂ, ਜਿੱਦਾਂ ਮਰਜ਼ੀ ਕੋਈ ਚੁੱਕ।
ਠੀਕ ਹੈ, ਥਣ ਬੜੇ ਸੋਹਣੇ ਲੱਗੇ ਇਹਨਾਂ ਨੂੰ।
ਹਾਂਜੀ।
ਥਣ ਦੀ ਗਾਂ ਹੁੰਦੀ ਆ, ਕੱਦ ਵੱਡੇ ਹਨਾ।
ਮੈਂ ਤਾਂ ਥਣ ਪਾ ਇਹਨੂੰ ਇਹਨੂੰ ਭਾੜਾ ਪਾਓ ਮਾੜਾ ਮਾੜਾ ਪਾਈ ਜਾ ਦੋਨੋਂ, ਜਿੱਦਾਂ ਮਰਜ਼ੀ ਚੋਈ ਜਾਓ ਵੰਗੇ ਪਾ ਕੇ।
ਠੀਕ ਆ, ਭਾਲਾ ਪਾ ਕੇ ਜੋ ਕੇ ਤਸੱਲੀ ਕਰੋ ਹਨਾ।
ਹਾਂਜੀ।
ਲਾਇਓ ਭਾਈ।
ਲਓ ਜੀ ਸੱਜਣ, ਵੈੜ ਚੰਗੀ ਆ, ਸੋਹਣੀ ਆ, ਤੇ ਬਾਕੀ ਸੂਆ ਦੂਸਰਾ ਸੂਈ ਹੋਈ ਆ, ਥਣ ਵੀ ਚੰਗੇ ਆ। ਗਿਆਰਾਂ ਕਿਲੋ ਦੁੱਧ ਆ ਪੱਕਾ ਜੀ।
ਬਾਰਾਂ ਕਿਲੋ, ਬਾਰਾਂ ਕਿਲੋ ਦੁੱਧ ਹੈਗਾ।
ਬਾਰਾਂ, ਠੀਕ ਆ, ਬਾਰਾਂ ਕਿਲੋ ਦੁੱਧ ਪੱਕਾ।
ਹਾਂ ਹਾਂਜੀ ਯਾਰ, ਜਿੰਨੇ ਦੇ ਆਨਲਾਈਨ ਮੰਗਾਉਣੀ ਹੈ, ਗਿਆਰਾਂ ਕਿਲੋ ਦੀ ਗਾਰੰਟੀ ਦਾ।
ਹਾਂ ਠੀਕ ਆ, ਬੰਦ ਥਾਂ ਬੜਾ ਤਿਲਕਣਾ ਆ।
ਹਾਂ, ਉਹ ਨਾ ਮੁੱਤੇ ਮਾਤੇ ਉਦਾਂ ਨਹੀਂ।
ਹੂੰ, ਧੋ ਧਾ ਕੇ ਰੱਖਿਆ ਕਰੋ ਫਰਸ਼ ਨੂੰ ਤੇ।
ਹਾਂ, ਇਹਨੂੰ ਨੀ ਇਹਨੂੰ ਨਹੀਂ ਚੱਕਰ ਕੋਈ, ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਗੱਲ ਨਹੀਂ।
ਠੀਕ ਆ, ਵਾਹ ਜੀ ਵਾਹ, ਸੀਲ ਪੂਰੀ ਹਨਾ।
ਠੀਕ ਆ।
ਤੇ ਕਿੰਨੇ ਦੀ ਦੇ ਦਈਏ ਆਪਾਂ?
ਇਹਦਾ ਮੁੱਲ ਛੱਤੀ ਹਜ਼ਾਰ ਰੁਪਈਆ, ਤੇ ਚੱਲ ਦੋ ਹਜ਼ਾਰ ਛੋਟ ਕਰ ਦਾਂਗੇ ਜੀ, ਚੌਂਤੀ ਦੇ ਦਈਏ।
ਅੱਛਾ, ਹੋਰ ਵੇਖ ਹੁੰਦੀ ਤੇ।
ਚੱਲ ਕਰ ਦਾਂਗੇ, ਚੱਲ ਤੇਤੀ ਦੇ ਦਾਂਗੇ, ਬੱਤੀ ਦੀ ਦੇ ਦਾਂਗੇ।
ਵਾਹ ਜੀ ਵਾਹ, ਬੱਤੀ ਦੀ, ਵਾਹ ਜੀ ਵਾਹ। ਇੱਕ ਆ ਗਿਆ ਤੋਹਫਾ ਹਨਾ।
ਦੁੱਧ ਜਿੰਨਾ ਜਿੰਨਾ ਇੰਨਾ ਇੰਨਾ ਹੋਊਗਾ, ਇਹ ਨਹੀਂ ਕੋਈ ਆ ਕੇ ਜਿਹੜਾ ਮਰਜ਼ੀ ਲੀਟਰ ਦਾ ਲੀਟਰ ਮਾਰੀ ਜਾਵੇ।
ਆਹ ਬੜੀ ਸੋਹਣੀ ਇੱਕ ਚੰਗੀ ਰਾਜੀ ਬਾਜੀ ਕੱਢੀ ਹੈ, ਹਾਥੀ ਵਰਗੀ ਆ ਮਗਰੋਂ।
ਇਹ ਬੜੀ ਜੀ, ਇਹਦੇ ਮੈਂ ਨਾ ਇਹਦਾ ਤੇ ਹਾਂ, ਜਿੱਦਾਂ ਮਰਜ਼ੀ ਸ਼ਾਹੀ ਵਾਲ ਦਾ ਕਰਾਓ ਸਿਆ ਆ, ਇਦਾਂ ਹੀ ਬਹਿ ਜਾ, ਆਂਦੇ ਨਹੀਂ ਕੁਝ।
ਹਾਂ, ਵਾਹ ਜੀ ਵਾਹ, ਪਿਆਰ ਕਰਦੀ ਹੈ ਨਾ।
ਮੈਂ ਨਾ ਜਿੱਦਾਂ ਮਰਜ਼ੀ ਇਦਾਂ ਹੀ ਭਾਵੇਂ ਚਲੋ।
ਹਾਂ ਚੰਗੀ ਆ, ਖੁੱਲ ਗਈ।
ਇਹਦਾ ਨਾ ਸੱਤ ਤਰੀਕ ਦਾ ਟੀਕਾ ਭਰਾਇਆ ਆਪਾਂ।
ਸੱਤ ਤਰੀਕ ਦਾ ਤੇ ਬਾਰਾਂ ਕਿਲੋ ਦੁੱਧ।
ਹਾਂ, ਦੁੱਧ ਬਾਰਾਂ ਕਿਲੋ ਹੈਗਾ ਵਾ, ਗਿਆਰਾਂ ਕਿਲੋ ਦੀ ਇਹਦੀ ਵੀ ਗਾਰੰਟੀ ਹੈ।
ਵਾਹ, ਬੋਦੀ ਆ, ਰਾਜੀ ਬੜੀ ਹਨਾ।
ਇਹਨੂੰ ਭਾੜਾ ਪਾਏ ਇਹਨੂੰ ਇਹਨੂੰ ਮੰਗਾ ਮੰਗਾ ਨਹੀਂ ਪਾਉਣ ਦੀ ਲੋੜ।
ਹੂੰ, ਏਡੀ ਸੀਲ ਆ।
ਹਾਂ, ਏਡੀ ਸੀਲ ਹੈ ਨਾ ਹੋਵੇ ਤੁਹਾਨੂੰ ਆ ਮਾੜਾ ਜਿਹੜਾ ਨਾ ਇਹਦੀ ਆ ਪੱਬ ਕਢਾਉਣ ਵਾਲੀ ਮੜੀ ਆ ਇਹਦੀ, ਉਦਾਂ ਨਹੀਂ ਕੋਈ ਚੱਕਰ ਹੈਗਾ।
ਹੂੰ ਹੂੰ ਖੁਰ ਖਰ ਬੰਨ ਵਾਲੇ ਆ।
ਹੋਰ ਇੱਧਰਲਾ ਮਾੜਾ ਜਿਹਾ ਅੰਦਰੋਂ, ਹੋਰ ਨਹੀਂ ਕੋਈ ਚੱਕਰ।
ਹੂੰ, ਦੂਸਰਾ ਸੂਆ ਹੀ ਹਨਾ,
ਇਹ ਵੀ ਦੂਜਾ ਸੂਆ ਆ, ਚਿੱਟੀ ਐ ਕਰੀ ਹੈਗੀ।
ਕਬੂਤਰ ਵਰਗੀ ਚਿੱਟੀ ਆ ਨਾ ਜਿਵੇਂ ਹੁੰਦਾ।
ਕੋਈ ਐਵੇਂ ਨਾ ਆਖੇ ਜਾਂ ਸ਼ਾਹੀ ਵਾਲਾ ਗਰਮ ਆ, ਵੇਖ ਐ ਖਲਾਰ ਸੋਹਣੀ ਵੇਖ ਕਿੱਡੀ।
ਨਹੀਂ ਠੰਡੀ ਹੋ। ਹਾਂ
ਇਹਨੂੰ ਸੱਤ ਤਰੀਕ ਦਾ ਟੀਕਾ ਭਰੇ, ਦੋ ਸੱਤ ਦਾ ਦੇ ਪੂਰਾ।
ਨਹੀਂ ਵਾਕਿਆ ਹੀ ਬਿਊਟੀ ਬੜੀ ਆ ਵੈੜ ਦੀ ਲੱਗੀ। ਥਾਣ ਬੜਾ ਸੋਹਣਾ ਲੱਗਾ ਕਰਮ।
ਖਾਣਾ ਚਵਾਈ ਬਹੁਤੀ ਜ਼ਿਆਦੀ ਆ।
ਬਾਰਾਂ ਕਿਲੋ ਦੁੱਧ ਹਨਾ।
ਹਾਂਜੀ
ਠੀਕ ਆ, ਇਹਦੇ ਗਰਮੀਆਂ ਦੀ ਜਿੰਦ ਜਾਨ ਆ।
ਹਾਂ ਹਾਂ ਗਰਮੀ ਇਹਦੀ ਫੈਟ ਬੜੀ ਆ, ਚਾਲੀ ਪੰਤਾਲੀ ਰੁਪਏ ਦੁੱਧ ਲੱਗਦਾ ਇਹਦਾ।
ਅੱਛਾ
ਇਹਦਾ ਆਪਾਂ ਦਸ ਬਾਰਾਂ ਦਿਨ ਹੋ ਗਏ ਆਪਾਂ ਲਿਆਂਦੇ ਨੂੰ, ਇਹ ਇਹਦੇ ਵੇਚਣੀ ਨਹੀਂ, ਮੈਂ ਚੱਲ ਪਾ ਦਿੰਨੇ ਆ।
ਠੀਕ ਆ, ਤੇ ਇਹਦੀ ਕੀਮਤ ਕਿੰਨੀ ਕਰ ਦਈਏ ਫਿਰ?
ਕੀਮਤ ਇਹਦਾ ਚਾਲੀ ਹਜ਼ਾਰ ਰੁਪਈਆ, ਅਠੱਤੀ ਦੀ ਦੇ ਦੇਈਏ।
ਅੱਛਾ, ਪੈਂਤੀ ਦੀ ਨਾ ਕਰ ਦਈਏ?
ਪੈਂਤੀ ਧੱਕਾ ਹੈ ਨਾ ਗਾ, ਮੈਂ ਆ ਇੱਕ ਹਿਸਾਬ ਦੀ।
ਮੱਝ ਆ।
ਹਾਂ, ਇੱਧਰ ਦੇਖੋ ਨਾ, ਇਹਨੂੰ ਤਾਂ ਹੈਗਾ, ਮੈਂ ਨਾ ਇੱਧਰ ਦੇਖੋ, ਕਿਤੇ ਇਹੋ ਜਿਹੀ ਗੱਲ ਥੋੜਾ ਹੈਗੀ ਆ।
ਵਾਹ ਜੀ ਵਾਹ, ਤੁਹਾਡੀ ਖੁਸ਼ੀ ਆ। ਹੂੰ ਹੂੰ ਨਹੀਂ ਵਾਕਈ ਸਹੀ ਹੈ ਪੂਰੀ।
ਹਾਂ, ਏਦਾਂ ਹੀ।
ਤੇ ਸਮਾਂ ਨੋਟ ਕਰਾ ਦਿਓ ਇਕਰਾਂ ਕਿ ਕਿੰਨੇ ਵਜੇ ਸਵੇਰ ਦੀ ਚਵਾਈ ਆ ਤੇ ਹੁਣ ਕਿੰਨਾ ਟਾਈਮ ਹੋ ਗਿਆ ਜੀ?
ਸੁਬਾਹ ਇਹਦੀ ਜੀ ਛੇ ਵਜੇ ਦੀ ਚਵਾਈ ਆ ਤੇ ਪੌਣਾ ਪੌਣੇ ਇੱਕ ਹੋ ਗਿਆ ਆ, ਸਾਢੇ ਬਾਰਾਂ।
ਹਾਂ ਹੁਣ ਬਾਰਾਂ ਕੁ ਵੱਜ ਗਏ ਨੇ ਆ, ਸਾਢੇ ਬਾਰਾਂ ਹੋ ਗਏ ਹਨਾ, ਸਾਢੇ ਬਾਰਾਂ ਹੋ ਗਏ ਸੱਜਣੋ, ਬਾਰਾਂ ਚੌਂਤੀ ਹੋਏ ਅਜੇ।
ਛੇ ਵਜੇ ਦੀ ਚਵਾਈ ਆ ਇਹਨਾਂ ਦੀ।
ਤੇ ਛੇ ਵਜੇ ਦੀ ਚਵਾਈ ਆ, ਉਸ ਹਿਸਾਬ ਨਾਲ ਆਰਡਰ ਕੁਆਲਿਟੀ ਦਾ ਹਿਸਾਬ ਲਾ ਲਿਓ ਸ਼ਾਮਾਂ ਨੂੰ ਕਿੰਨੀਆਂ ਵਹਿੜਾਂ ਹੋਰ ਬਣਨੀਆਂ, ਕਿਉਂਕਿ ਪੂਰੀਆਂ ਫਸ ਜਾਣਗੀਆਂ, ਪਟਾਕੇ ਪਾਉਣਗੀਆਂ।
ਹਾਂ, ਨਾਲੇ ਆਪਾਂ ਦੁੱਧ ਦੀ ਆਖਣ ਦਾ ਵੀ ਦੁੱਧ ਜਿੰਨਾ ਵੀ ਹੋਊਗਾ ਗਿਆਰਾਂ ਗਿਆਰਾਂ ਕਿਲੋ ਦੇ, ਚੱਲ ਦੇ ਦਾਂਗੇ, ਪੈਂਤੀ ਦੀ ਦੇ ਦਾਂਗੇ।
ਇਹ ਫਿਰ ਪੈਂਤੀ ਦੀ ਜੈਸ ਨੂੰ ਹੋ ਗਈ। ਠੀਕ ਹੈ ਸੱਜਣੋ, ਪੈਂਤੀ ਹਜ਼ਾਰ ਦੀ ਜੈਸ ਨੂੰ ਆ, ਵੱਟ ਵੁੱਟ ਕੱਢ ਜੂਗੀ।
ਬਾਕੀ ਸਾਫ ਸੁਥਰੀ, ਇਹਨੂੰ ਸੱਤ ਅੱਠ ਤਰੀਕ ਦਾ ਟੀਕਾ ਭਰਿਆ ਵਾ, ਕਿਸਮਤ ਅਗਲੇ ਦੀ।
ਵਾਹ ਜੀ ਵਾਹ, ਕਿਸਮਤ ਆ ਅਗਲੇ ਦੀ ਜਾਗ ਪਈ ਦੇ ਹਨਾ, ਤੇ ਚੰਗੀਆਂ ਵਹਿੜਾਂ।
ਹਾਂ, ਬਾਕੀ ਇਹਦੇ ਥੱਲੇ ਗਿਆਰਾਂ ਬਾਰਾਂ।
ਠੀਕ ਹੈ ਜੀ, ਮੇਲਾ ਲੁੱਟ ਲਿਓ, ਪਿੰਡ ਸੁਰ ਸਿੰਘ ਪਹੁੰਚ ਗਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।